ਗਿਆਨ ਦੇ ਭੰਡਾਰੀ, ਦਸਾਂ ਗੁਰਾਂ ਸਾਹਿਬਾਨਾਂ ਦੀ ਜਗਦੀ ਜੋਤ, ਕਲਯੁਗ ਦੀ ਓਟ, ਧੰਨ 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 ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਕਰਕੇ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਬੜੇ ਹੀ ਪ੍ਰੇਮ ਦੇ ਨਾਲ ਸਜ ਕਰਕੇ ਬੈਠੇ ਹੋ। ਦਾਸ ਕੀ ਫਤਿਹ ਪ੍ਰਵਾਨ ਕਰੋ, ਪ੍ਰੇਮ ਸਹਿਤ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਆਪ ਜੀ ਜਾਣਦੇ ਹੋ, ਪਿਛਲੇ ਕੁਝ ਦਿਨਾਂ ਤੋਂ ਆਪਾਂ ਹਫ਼ਤਾਵਾਰੀ ਦੀਵਾਨਾਂ ਵਿੱਚ ਹਰ ਐਤਵਾਰ ਜੁੜ ਕਰਕੇ ਬੈਠਦੇ ਹਾਂ। ਲਗਭਗ ਅੱਧਾ ਪੌਣੇ ਘੰਟੇ ਵਾਸਤੇ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕੀ ਜੋ ਲੜੀਵਾਰ ਵਿਆਖਿਆ ਹੈ, ਉਹਦੇ ਬਾਰੇ ਵਿਚਾਰ ਕਰ ਕਰਕੇ ਆਪਣੇ ਜੀਵਨ ਨੂੰ ਤ੍ਰਿਪਤ ਕਰਦੇ ਹਾਂ ਤੇ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਸਾਡਾ ਜੀਵਨ ਕਿਸ ਤਰ੍ਹਾਂ ਰੱਬੀ ਗੁਣਾਂ ਵਾਲਾ, ਅਕਾਲ ਪੁਰਖ ਦੇ ਹੁਕਮ ਵਿੱਚ ਚੱਲਣ ਵਾਲਾ ਬਣ ਸਕਦਾ ਹੈ। ਪਿਛਲੇ ਹਫਤੇ ਆਪਾਂ ਵਿਚਾਰ ਕਰ ਰਹੇ ਸੀ ਨਾਨਕ ਗਾਵੀਐ ਗੁਣੀ ਨਿਧਾਨ। ਉਸ ਗੁਣੀ ਨਿਧਾਨ ਨੂੰ, ਉਸ ਅਕਾਲ ਪੁਰਖ ਪਰਮਾਤਮਾ ਦੇ ਗੁਣਾਂ ਨੂੰ ਨਾਨਕ ਗਾ ਰਹੇ ਨੇ, ਜਿਨ ਸੇਵਿਆ ਤਿਨ ਪਾਇਆ ਮਾਣ, ਨਾਨਕ ਗਾਵੀਐ ਗੁਣੀ ਨਿਧਾਨ। ਜੋ ਉਸ ਅਕਾਲ ਪੁਰਖ ਪਰਮਾਤਮਾ ਨੂੰ, ਉਸ ਇੱਕ ਅਕਾਲ ਪੁਰਖ ਨੂੰ ਸੇਵਦੇ ਨੇ, ਉਸ ਇੱਕ ਅਕਾਲ ਪੁਰਖ ਦੀ ਉਸਤਤ ਕਰਦੇ ਨੇ, ਉਸ ਇੱਕ ਅਕਾਲ ਪੁਰਖ ਦੀ ਬੰਦਗੀ ਕਰਦੇ ਨੇ, ਤਿਨਾਂ ਜੀ ਤਿਨਾਂ ਦੇ ਜੀਵਨ ਵਿੱਚ ਮਾਣ ਪ੍ਰਾਪਤ ਹੁੰਦਾ ਹੈ। ਆਪਾਂ ਪਹਿਲਾਂ ਵੀ ਸੁਣ ਸਰਵਣ ਕੀਤਾ, ਗਾਵੇ ਕੋ ਤਾਣ ਹੋਵੇ ਤਿਸੈ ਤਾਣ। ਜੋ ਵੀ ਉਸ ਅਕਾਲ ਪੁਰਖ ਪਰਮਾਤਮਾ ਦਾ ਤਾਣ ਗਾਉਂਦਾ ਹੈ, ਉਸ ਅਕਾਲ ਪੁਰਖ ਪਰਮਾਤਮਾ ਦੀ ਉਸਤਤ ਕਰਦਾ ਹੈ, ਇੱਕ ਸਮਾਂ ਆਉਂਦਾ ਹੈ ਉਹਦੀ ਵੀ ਉਸਤਤ ਹੋਣ ਲੱਗ ਜਾਂਦੀ ਹੈ। ਅਕਾਲ ਪੁਰਖ ਪਰਮਾਤਮਾ, ਉਸ ਇੱਕ ਅਕਾਲ ਪੁਰਖ ਪਰਮਾਤਮਾ ਦੀ ਜਦੋਂ ਆਪਾਂ ਗਾਉਂਦੇ ਹਾਂ, ਗਾ ਨਾਨਕ ਗਾਵੀਐ ਗੁਣੀ ਨਿਧਾਨ, ਉਸ ਗੁਣਾਂ ਦੇ ਭਰਪੂਰ ਪਰਮਾਤਮਾ ਦੇ ਗੁਣਾਂ ਨੂੰ ਗਾਉਣਾ ਸਾਡਾ ਫਰਜ਼ ਹੈ। ਨਾਨਕ ਕਹਿੰਦੇ ਨੇ, ਇਸ ਅਕਾਲ ਪੁਰਖ ਪਰਮਾਤਮਾ ਦੀ ਰਜ਼ਾ ਦੇ ਵਿੱਚ ਅਗਰ ਆਪਾਂ ਆਪਣਾ ਜੀਵਨ ਬਤੀਤ ਕਰਦੇ ਹਾਂ, ਅਗਰ ਆਪਾਂ ਆਪਣੇ ਜੀਵਨ ਵਿੱਚ ਉਸ ਅਕਾਲ ਪੁਰਖ ਪਰਮਾਤਮਾ ਦੇ ਗੁਣਾਂ ਨੂੰ ਗਾਉਂਦੇ ਹਾਂ, ਸਾਡਾ ਜੀਵਨ ਵੀ ਉਸ ਅਕਾਲ ਪੁਰਖ ਪਰਮਾਤਮਾ ਵਰਗਾ ਬਣ ਜਾਂਦਾ। ਇਤਿਹਾਸ ਗਵਾਹ ਹੈ, ਨਾਨਕ ਨੇ ਰੱਬ ਕਰਕੇ ਜਾਣਿਆ, ਨਾਨਕ ਨੇ ਰੱਬ ਨੂੰ ਪਹਿਚਾਣਿਆ ਹੈ। ਅੱਜ ਦੁਨੀਆ ਨਾਨਕ ਨੂੰ ਰੱਬ ਕਰਕੇ ਜਾਣਦੀ ਹੈ ਤੇ ਇਹਦੇ ਵਿੱਚ ਕੋਈ ਸ਼ੰਕਾ ਨਹੀਂ, ਨਾਨਕ ਆਪ ਪਰਮੇਸ਼ਰ ਨੇ।
ਭਗਤ ਕਬੀਰ ਨੇ ਅਕਾਲ ਪੁਰਖ ਨੂੰ ਜਾਣਿਆ ਹੈ, ਅਕਾਲ ਪੁਰਖ ਨੂੰ ਪਹਿਚਾਣਿਆ ਹੈ ਤੇ ਇਹਦੇ ਵਿੱਚ ਕੋਈ ਅੰਤਰ ਨਹੀਂ। ਆਪਾਂ ਇਹਦੇ ਵਿੱਚ ਕੋਈ ਸ਼ੰਕਾ ਨਹੀਂ ਰੱਖ ਸਕਦੇ ਵੀ ਭਗਤ ਕਬੀਰ ਜੀ ਆਪ ਪਰਮ ਪਰਮੇਸ਼ਵਰ ਨੇ ਕਿ ਨਹੀਂ। ਜੋ ਰੱਬ ਨੂੰ ਗਾਉਂਦਾ ਹੈ, ਰੱਬ ਦੇ ਗੁਣਾਂ ਨੂੰ ਸਮਝ ਲੈਂਦਾ ਹੈ, ਉਹ ਖੁਦ ਰੱਬ ਬਣ ਜਾਂਦਾ ਹੈ, ਇਹਦੇ ਵਿੱਚ ਕੋਈ ਸ਼ੰਕਾ ਨਹੀਂ। ਅਗਰ ਆਪਾਂ ਰੱਬ ਨੂੰ ਸਮਝਣ ਦੀ ਕੋਸ਼ਿਸ਼ ਕਰੀਏ, ਰੱਬ ਦੇ ਗੁਣਾਂ ਨੂੰ ਸਮਝ ਕਰ ਕਰਕੇ ਆਪਣੇ ਜੀਵਨ ਵਿੱਚ ਲਾਗੂ ਕਰਨ ਦੀ ਕੋਸ਼ਿਸ਼ ਕਰੀਏ, ਸਾਡਾ ਜੀਵਨ ਅਕਾਲ ਪੁਰਖ ਦੀ ਰਜ਼ਾ ਦੇ ਵਿੱਚ ਬੱਝ ਜਾਏ। ਸਾਡਾ ਜੀਵਨ ਪਰਮ ਪਰਮਾਤਮਾ ਦੇ ਨਾਲ ਜੁੜ ਕਰਕੇ ਉਸ ਪਰਮ ਪਰਮਾਤਮਾ ਵਰਗਾ ਬਣ ਜਾਏ। ਅਸੀਂ ਆਪਣੇ ਜੀਵਨ ਵਿੱਚ ਉਹ ਬ੍ਰਹਮ ਨੂੰ ਪ੍ਰਾਪਤ ਕਰ ਲਈਏ ਜਿਸ ਬ੍ਰਹਮ ਦੀ ਗੱਲ ਬਾਣੀ ਕਰਦੀ ਹੈ। ਅੱਜ ਦੁਨੀਆ ਕਹਿੰਦੀ ਹੈ ਵੀ ਬ੍ਰਹਮ ਨਹੀਂ, ਪਰ ਜਿਸ ਤਰ੍ਹਾਂ ਕਹਾਵਤ ਹੈ ਵੀ ਲੋਮੜੀ ਅੰਗੂਰ ਖਾਣ ਜਾਂਦੀ ਹੈ, ਲੋਮੜੀ ਅੰਗੂਰ ਖਾਣ ਜਾਂਦੀ ਹੈ, ਉਹਨੂੰ ਅੰਗੂਰ ਮਿਲਦੇ ਨਹੀਂ, ਅੰਗੂਰਾਂ ਤੱਕ ਪਹੁੰਚ ਨਹੀਂ ਪਾਉਂਦੀ ਤੇ ਸਮਾਜ ਨੂੰ ਇਹ ਨਹੀਂ ਦੱਸਦੀ ਵੀ ਮੈਂ ਅੰਗੂਰ ਤੱਕ ਪਹੁੰਚ ਨਹੀਂ ਪਾਈ, ਸਮਾਜ ਨੂੰ ਦੱਸਦੀ ਹੈ ਅੰਗੂਰ ਖੱਟੇ ਨੇ। ਕਹਾਵਤ ਹੈ ਨਾ ਜੀ, ਜਦੋਂ ਲੋਮੜੀ ਅੰਗੂਰਾਂ ਤੱਕ ਨਹੀਂ ਪਹੁੰਚ ਪਾਉਂਦੀ, ਦੁਨੀਆ ਨੂੰ ਇਹ ਨਹੀਂ ਦੱਸਦੀ ਵੀ ਮੈਂ ਅੰਗੂਰਾਂ ਤੱਕ ਪਹੁੰਚ ਨਹੀਂ ਪਾਈ, ਬਲਕਿ ਕਹਿੰਦੀ ਹੈ ਅੰਗੂਰ ਖੱਟੇ ਨੇ। ਉਸ ਤਰ੍ਹਾਂ ਹੀ ਅੱਜ ਕੱਲ੍ਹ ਦੀ ਦੁਨੀਆ ਹੈ, ਜੋ ਬ੍ਰਹਮ ਨੂੰ ਸਮਝ ਨਹੀਂ ਪਾ ਰਿਹਾ, ਜੋ ਬ੍ਰਹਮ ਤੱਕ ਪਹੁੰਚ ਨਹੀਂ ਪਾ ਰਿਹਾ, ਉਹ ਕਹਿ ਰਿਹਾ ਬ੍ਰਹਮ ਝੂਠਾ ਹੈ। ਪਰ ਜਿਹੜਾ ਬ੍ਰਹਮ ਹੈ ਉਹ ਬਹੁਤ ਵੱਡੀ ਵਿਚਾਰ ਹੈ। ਉਸ ਵਿਚਾਰ ਵਿੱਚ ਆਪਾਂ ਨਾ ਜਾਂਦੇ ਹੋਏ ਅਗਲੀ ਵਿਚਾਰ ਸਰਵਣ ਕਰੀਏ। ਨਾਨਕ ਗਾਵੀਐ ਗੁਣੀ ਨਿਧਾਨ, ਗੁਰੂ ਸਾਹਿਬ ਕਹਿ ਰਹੇ ਨੇ ਉਸ ਗੁਣਾਂ ਦੇ ਭਰਪੂਰ ਪਰਮਾਤਮਾ ਨੂੰ ਗਾਉਣਾ ਸਾਡਾ ਫਰਜ਼ ਹੈ। ਗਾਵੀਐ ਸੁਣੀਐ ਮਨ ਰਖੀਐ ਭਾਉ। ਹੁਣ ਇਹ ਇੱਕ ਸ਼ਬਦ ਹੈ। ਅੱਜ ਦਾ ਅਗਰ ਆਪਾਂ ਸਮਾਂ ਵਿਚਾਰ ਕਰਕੇ ਚੱਲੀਏ, ਸ਼ਾਇਦ ਅੱਜ ਦਾ ਸਮਾਂ ਜਿਹੜਾ ਹੈ ਸਿਰਫ ਇੱਕ ਸ਼ਬਦ ਵਿੱਚ ਹੀ ਨਿਕਲ ਜਾਏ, ਕਿਉਂਕਿ ਬੜੀ ਡੂੰਘੇ ਅਰਥਾਂ ਵਾਲਾ ਸ਼ਬਦ ਹੈ ਗਾਵੀਐ। ਇੱਕ ਇੱਕ ਅੱਖਰ ਦੀ ਆਪਾਂ ਵਿਆਖਿਆ ਕਰਨ ਦੀ ਕੋਸ਼ਿਸ਼ ਕਰਾਂਗੇ। ਗਾਵੀਐ, ਹੁਣ ਗਾਉਣ ਤੋਂ ਭਾਵ ਕੀ ਹੈ? ਆਪਾਂ ਸਾਰੇ ਬਾਣੀ ਪੜ੍ਹ ਰਹੇ ਹਾਂ ਨਾ ਜੀ, ਆਪਾਂ ਸਾਰੇ ਬਾਣੀ ਉਚਾਰਦੇ ਹਾਂ, ਪਰ ਉਹੀ ਬਾਣੀ ਅਸੀਂ ਬੋਲ ਰਹੇ ਹਾਂ, ਉਹੀ ਬਾਣੀ ਨਾਨਕ ਬੋਲ ਰਹੇ, ਉਸੀ ਜਪਜੀ ਸਾਹਿਬ ਦਾ ਪਾਠ ਆਪਾਂ ਕਰ ਰਹੇ ਹਾਂ ਤੇ ਉਸ ਹੀ ਜਪਜੀ ਸਾਹਿਬ ਦਾ ਪਾਠ ਭਾਈ ਤਾਰੂ ਸਿੰਘ ਜੀ ਆਪਣੇ ਖੋਪੜ ਲਹਾਣ ਵੇਲੇ ਕਰ ਰਹੇ ਨੇ। ਫਰਕ ਕੀ ਹੈ ਵੀ ਸਾਨੂੰ ਵੈਸਾ ਬ੍ਰਹਮ ਪ੍ਰਾਪਤ ਨਹੀਂ ਹੋ ਪਾ ਰਿਹਾ ਜੈਸਾ ਬ੍ਰਹਮ ਭਾਈ ਤਾਰੂ ਸਿੰਘ ਨੂੰ ਪ੍ਰਾਪਤ ਹੋਇਆ ਹੈ।
ਇਹ ਗਾਣ ਤੇ ਬੋਲਣ ਵਿੱਚ ਦਾ ਫਰਕ ਹੈ। ਸਮਝੋ, ਬੋਲਣਾ ਹਰ ਇੱਕ ਜੀਵ ਬੋਲਦਾ ਹੈ। ਆਪਾਂ ਬਾਣੀ ਨੂੰ, ਨਾਮ ਨੂੰ ਬੋਲਦੇ ਹਾਂ, ਸਿਮਰਦੇ ਹਾਂ, ਗਾਉਂਦੇ ਨਹੀਂ। ਗਾਣ ਵਿੱਚ ਤੇ ਬੋਲਣ ਵਿੱਚ ਅੰਤਰ ਹੈ। ਅੱਜ ਦਾ ਤੁਸੀਂ ਕਿਸੇ ਵੀ ਸਿੰਗਰ ਨੂੰ ਲੈ ਲਓ, ਕਿਸੇ ਵੀ ਗਾਇਕ ਨੂੰ ਲੈ ਲਓ, ਉਹ ਆਪਣੇ ਗਾਣੇ ਨੂੰ ਬੋਲਦਾ ਨਹੀਂ, ਆਪਣੇ ਗਾਣੇ ਨੂੰ ਗਾਉਂਦਾ ਹੈ। ਆਪਣੇ ਗਾਣੇ ਨੂੰ ਬੋਲਦਾ ਨਹੀਂ, ਆਪਣੇ ਗਾਣੇ ਨੂੰ ਗਾਉਂਦਾ ਹੈ। ਇਹ ਅੰਤਰ ਹੈ ਮੇਰੇ ਬੋਲਣ ਵਿੱਚ ਤੇ ਕਿਸੇ ਗਾਇਕ ਦੇ ਬੋਲਣ ਵਿੱਚ, ਕਿਉਂਕਿ ਉਹ ਜਿਹੜਾ ਗਾਇਕ ਹੈ ਆਪਣੇ ਬੋਲਾਂ ਵਿੱਚ ਸਮਾ ਜਾਂਦਾ ਹੈ ਤਾਂ ਉਹ ਗਾ ਪਾਉਂਦਾ ਹੈ। ਉਸ ਤਰ੍ਹਾਂ ਹੀ ਆਪਾਂ ਬਾਣੀ ਨੂੰ ਗਾਉਣਾ ਹੈ, ਗਾਵੀਐ। ਗਾਉਣ ਤੋਂ ਭਾਵ ਹੈ ਬਾਣੀ ਦੇ ਵਿੱਚ ਰਸ ਜਾਣਾ ਹੈ। ਤੁਸੀਂ ਵਰਿੰਦਾਵਨ ਵੱਲ ਜਾਓ, ਉੱਥੇ ਤੁਹਾਨੂੰ ਕਈ ਮਸਤ ਮਿਲਣਗੇ, ਕਈ ਸਾਧੂ ਜਨ ਐਸੇ ਮਿਲਣਗੇ ਜੋ ਬੜੀ ਹੀ ਮਸਤੀ ਵਿੱਚ ਰਹਿੰਦੇ ਨੇ, ਉਹਨਾਂ ਨੂੰ ਕਿਸੇ ਦੇ ਨਾਲ ਕੋਈ ਮਤਲਬ ਨਹੀਂ, ਉਹ ਰਾਮ ਰਾਮ, ਅੱਲਾ ਅੱਲਾ, ਕ੍ਰਿਸ਼ਨ ਕ੍ਰਿਸ਼ਨ ਕਰਦੇ ਰਹਿੰਦੇ ਨੇ ਤੇ ਆਪਣਾ ਜੀਵਨ ਬਤੀਤ ਕਰਦੇ ਨੇ। ਉਹ ਗਾ ਰਹੇ ਨੇ, ਗਾਣ ਤੋਂ ਭਾਵ ਹੈ ਮਸਤੀ ਵਿੱਚ ਆ ਜਾਣਾ। ਉਸ ਅਕਾਲ ਪੁਰਖ ਦੇ ਨਾਮ ਦਾ, ਉਸ ਅਕਾਲ ਪੁਰਖ ਦੀ ਬਾਣੀ ਦਾ ਐਸਾ ਰੰਗ ਲੱਗ ਜਾਣਾ ਵੀ ਸਾਡੇ ਮੂੰਹ ਵਿੱਚੋਂ ਸ਼ੱਕਰ ਡਿੱਗੇ, ਸਾਡੇ ਮੁਖਾਰਬਿੰਦ ਤੋਂ ਸ਼ੱਕਰ ਡਿੱਗੇ। ਗਾਣ ਤੋਂ ਇਹ ਭਾਵ ਹੈ। ਜਦੋਂ ਆਪਾਂ ਬਾਣੀ ਨੂੰ ਸਿਰਫ ਪੜ੍ਹਦੇ ਹਾਂ, ਉਦੋਂ ਆਪਾਂ ਕਹਿੰਦੇ ਹਾਂ ਸਾਨੂੰ ਬਾਣੀ ਦੀ ਸਮਝ ਨਹੀਂ ਆਉਂਦੀ। ਆਮ ਆਪਾਂ ਜੀਵ ਵਿਚਾਰ ਕਰਦੇ ਹਾਂ ਵੀ ਬਾਣੀ ਪੜ੍ਹਨੀ ਤੇ ਬੜੀ ਔਖੀ, ਬਾਣੀ ਸਮਝ ਹੀ ਨਹੀਂ ਆਉਂਦੀ। ਸਾਨੂੰ ਕਈ ਬੀਬੀਆਂ, ਕਈ ਵੀਰ ਆਖਦੇ ਨੇ ਵੀ ਬਾਬਾ ਜੀ ਸਾਨੂੰ ਬਾਣੀ ਸਮਝ ਨਹੀਂ ਆਉਂਦੀ। ਸਾਡਾ ਇੱਕੋ ਜਵਾਬ ਹੁੰਦਾ ਹੈ, ਤੁਸੀਂ ਬਾਣੀ ਪੜ੍ਹਦੇ ਹੋ, ਗਾਉਂਦੇ ਨਹੀਂ। ਜਿੱਦਣ ਆਪਾਂ ਬਾਣੀ ਪੜ੍ਹਨ ਲੱਗਾਂਗੇ, ਬਾਣੀ ਦੇ ਅੱਖਰ ਸਾਨੂੰ ਖੁਦ ਆਪਣਾ ਅਰਥ ਦੱਸਣਗੇ। ਹੁਣ ਸਮਝਣ ਦੀ ਗੱਲ ਹੈ, ਆਪਾਂ ਜਦੋਂ ਜਪਜੀ ਸਾਹਿਬ ਦਾ ਪਾਠ ਕਰਦੇ ਹਾਂ, ਆਪਾਂ ਕਹਿੰਦੇ ਗਾਵੀਐ ਸੁਣੀਐ ਮਨ ਰਖੀਐ ਭਾਉ, ਦੁੱਖ ਪਰਹਰਿ ਸੁਖ ਘਰ ਲੈ ਜਾਏ। ਹੁਣ ਆਪਾਂ ਵਿਚਾਰ ਕਰ ਰਹੇ ਹਾਂ, ਗਾਵੀਐ ਸੁਣੀਐ ਮਨ ਰਖੀਐ ਭਾਉ, ਰਸ ਦਾ ਫਰਕ ਹੈ। ਬੋਲਣ ਦੇ ਅੰਦਾਜ਼ ਵਿੱਚ ਫਰਕ ਨਹੀਂ, ਰਸ ਦਾ ਵੀ ਫਰਕ ਹੈ। ਇਹ ਗਾਉਣ ਦਾ ਤਰੀਕਾ ਹੈ। ਬਾਣੀ ਨੂੰ ਪੜ੍ਹ ਰਹੇ ਹਾਂ, ਬਾਣੀ ਨੂੰ ਬੋਲ ਰਹੇ ਹਾਂ, ਬਾਣੀ ਨੂੰ ਗਾਣਾ ਸ਼ੁਰੂ ਕਰੀਏ, ਬਾਣੀ ਸਾਡੇ ਹਿਰਦਿਆਂ ਵਿੱਚ ਆਪਣੇ ਆਪ ਰਚਦੀ ਜਾਏਗੀ। ਇਹ ਗਾਉਣ ਤੋਂ ਭਾਵ ਹੈ। ਗਾਵੀਐ। ਅੱਗੇ ਗੁਰੂ ਸਾਹਿਬ ਲਿਖਦੇ ਨੇ ਸੁਣੀਐ। ਹੁਣ ਗਾਉਣ ਵਾਲੇ ਵਿਅਕਤੀ ਬਹੁਤ ਮਿਲ ਜਾਣਗੇ, ਬਾਣੀ ਨੂੰ ਗਾਉਣ ਵਾਲੇ ਕੀਰਤਨੀ ਸਿੰਘ ਜੋ ਅੱਜ ਜਿਹੜਾ ਬੜੇ ਪੁਰਾਤਨ ਕੀਰਤਨੀ ਸਿੰਘ ਨੇ, ਉਹਨਾਂ ਦੇ ਕੀਰਤਨ ਦੀ ਕਲਾ ਨੂੰ ਵੇਖੋ। ਉਹ ਬਾਣੀ ਵਿੱਚ ਰਸ ਕਰਕੇ ਕੀਰਤਨ ਉਚਾਰਦੇ ਨੇ, ਕੀਰਤਨ ਕਰਦੇ ਨੇ ਤੇ ਉਹਨਾਂ ਦੀ ਬਾਣੀ ਵਿੱਚ, ਉਹਨਾਂ ਦੇ ਕੀਰਤਨ ਵਿੱਚ ਐਸਾ ਰਸ ਉਤਪੰਨ ਹੁੰਦਾ ਹੈ, ਇੱਕ ਵਿਅਕਤੀ ਜਦੋਂ ਕੀਰਤਨ ਦੇ ਦੀਵਾਨ ਵਿੱਚ ਬੈਠ ਜਾਂਦਾ ਹੈ, ਹਰ ਇੱਕ ਚੀਜ਼ ਭੁੱਲ ਜਾਂਦਾ ਹੈ, ਉਹਨੂੰ ਸਿਰਫ ਬਾਣੀ ਯਾਦ ਰਹਿੰਦੀ।
ਇਹ ਰਸ ਹੈ ਗਾਉਣ ਦਾ। ਹੁਣ ਗਾਉਣ ਵਾਲੀ ਜਨਤਾ ਤੁਹਾਨੂੰ ਬਹੁਤ ਮਿਲੇਗੀ। ਅਗਲੀ ਸਟੈਪ ਜਿਹੜਾ ਹੈ ਸੁਣੀਐ। ਆਪਾਂ ਆਮ ਤੌਰ ਤੇ ਕਹਿੰਦੇ ਆ ਪਹਿਲਾਂ ਬਾਣੀ ਸੁਣੀਏ ਫਿਰ ਗਾਈਏ, ਪਰ ਨਾਨਕ ਕਹਿੰਦੇ ਨੇ ਪਹਿਲਾਂ ਗਾਓ, ਗਾ ਕਰਕੇ ਸੁਣਨ ਦਾ ਆਨੰਦ ਵੱਖਰਾ ਹੈ। ਜਦੋਂ ਆਪਾਂ ਇੱਕ ਚੀਜ਼ ਨੂੰ ਪਾ ਲਈਏ, ਮੈਨੂੰ ਪਤਾ ਹੈ ਵੀ A for Apple ਹੁੰਦਾ ਹੈ, ਜਦੋਂ ਮੈਨੂੰ ਪਤਾ ਲੱਗ ਗਿਆ ਵੀ A for Apple ਹੁੰਦਾ ਹੈ, ਮੈਨੂੰ ਕੋਈ ਸਿਖਾਏਗਾ, ਮੈਨੂੰ ਆਨੰਦ ਜ਼ਿਆਦਾ ਆਏਗਾ। ਇਹ ਗਾ ਕੇ ਸੁਣਨ ਦਾ ਫਰਕ ਹੈ। ਗਾਵੀਐ ਸੁਣੀਐ। ਹੁਣ ਸੁਣਨਾ ਕਿਸ ਤਰ੍ਹਾਂ ਹੈ? ਸੁਣਨ ਵਾਲੇ ਦਾ ਦਰਜਾ ਬਹੁਤ ਵੱਡਾ ਹੈ। ਆਪਾਂ ਕਈ ਵਾਰ ਵਿਚਾਰ ਕੀਤੀ ਕੀਤੀ ਹੈ, ਬਾਣੀ ਕਹਿੰਦੀ ਸੁਣਤੇ ਪੁਨੀਤ ਕਹਤੇ ਪਵਿੱਤ, ਸੁਣਨ ਵਾਲਾ ਪੁਨੀਤ ਹੈ। ਤੇ ਅੱਜ ਦੇ ਸਮੇਂ ਦੀ ਅਗਰ ਦਾਸ ਵਿਚਾਰ ਕਰੇ, ਮੇਰੇ ਮੁਤਾਬਕ ਦੁਨੀਆ ਵਿੱਚ ਸਭ ਤੋਂ ਵੱਡਾ ਮਹਾਰਥੀ ਮਹਾਬਲੀ ਉਹ ਹੈ ਜੋ ਕਿਸੇ ਗੱਲ ਨੂੰ ਪੂਰਾ ਸੁਣ ਕਰਕੇ ਪੂਰਾ ਪਚਾ ਲੈਂਦਾ ਹੈ। ਅੱਜ ਦੇ ਸਮੇਂ ਵਿੱਚ ਮਹਾਬਲੀ ਤੇ ਮਹਾਰਥੀ ਉਹ ਹੈ ਜੋ ਕਿਸੇ ਗੱਲ ਨੂੰ ਪੂਰਾ ਸੁਣ ਲੈਂਦਾ ਹੈ। ਸਾਡੇ ਵਿੱਚ ਇੰਨਾ ਪੇਸ਼ੈਂਸ ਨਹੀਂ, ਸਾਡੇ ਵਿੱਚ ਇੰਨਾ ਠਹਿਰਾਵ ਹੀ ਨਹੀਂ ਅਸੀਂ ਕਿਸੇ ਗੱਲ ਨੂੰ ਪੂਰਾ ਸੁਣ ਸਕੀਏ। ਅੱਜ ਤੁਸੀਂ ਕਿਸੇ ਦੇ ਨਾਲ ਗੱਲ ਕਰੋ, ਤੁਹਾਡੀ ਗੱਲ ਨੂੰ ਪੂਰਾ ਸੁਣਨ ਤੋਂ ਪਹਿਲਾਂ ਅਗਲਾ ਵਿਅਕਤੀ ਅਨੁਮਾਨ ਲਾ ਲੈਂਦਾ ਵੀ ਇਹ ਕੀ ਬੋਲਣ ਵਾਲਾ ਹੈ, ਤੇ ਅੱਗੋਂ ਬੋਲ ਪੈਂਦਾ। ਸਾਰੀ ਗੱਲ ਨੂੰ ਸੁਣਨਾ, ਉਸ ਤੋਂ ਬਾਅਦ ਸਾਰੀ ਗੱਲ ਨੂੰ ਪਚਾ ਲੈਣਾ, ਜੋ ਵਿਅਕਤੀ ਇਹ ਦੋ ਕੰਮ ਕਰ ਲੈਂਦਾ, ਮੇਰੇ ਮੁਤਾਬਕ ਇਸ ਸਮੇਂ ਦਾ ਉਹ ਮਹਾਬਲੀ ਤੇ ਮਹਾਰਥੀ। ਹੁਣ ਗਾਵੀਐ ਸੁਣੀਐ, ਸੁਣਨ ਵਾਲਾ ਦਰਜਾ ਉੱਚਾ ਹੈ। ਗਾਵੀਐ ਸੁਣਨ ਵਾਲੇ ਦਾ ਦਰਜਾ ਉੱਚਾ ਹੈ। ਉੱਚਾ ਕਿਸ ਤਰ੍ਹਾਂ ਹੈ? ਸੁਣਤੇ ਪੁਨੀਤ ਕਹਤੇ ਪਵਿੱਤ, ਸੁਣਨ ਵਾਲਾ ਪੁਨੀਤ ਹੈ। ਤੇ ਅਗਰ ਆਪਾਂ ਬਾਣੀ ਤੋਂ ਪੁੱਛੀਏ ਪੁਨੀਤ ਕੀ ਹੁੰਦਾ ਹੈ, ਸੁਖਮਨੀ ਸਾਹਿਬ ਦੀ ਬਾਣੀ ਵਿੱਚ ਲਿਖਦੇ ਨੇ ਪਵਿੱਤਰ, ਪਵਿੱਤਰ, ਪਵਿੱਤਰ ਪੁਨੀਤ, ਤਿੰਨ ਵਾਰੀ ਪਵਿੱਤਰ ਜੁੜਦਾ ਹੈ ਤਾਂ ਜਾ ਕੇ ਪੁਨੀਤ ਦੀ ਉਪਦਵੀ ਪ੍ਰਾਪਤ ਹੁੰਦੀ ਹੈ। ਐਸੀ ਮਹਾਨ ਉਪਦਵੀ ਹੈ। ਗਾਵੀਐ ਸੁਣੀਐ। ਹੁਣ ਪਹਿਲਾਂ ਬਾਣੀ ਨੂੰ ਗਾਇਆ ਹੈ, ਆਪਾਂ ਸਾਰਿਆਂ ਨੇ ਬਾਣੀ ਨੂੰ ਪਹਿਲਾਂ ਗਾਇਆ ਹੈ, ਬਾਣੀ ਦੇ ਅੰਦਰ ਰਸ ਕਰਕੇ ਬਾਣੀ ਨੂੰ ਪੜ੍ਹ ਕਰਕੇ ਬੋਲਿਆ, ਫਿਰ ਬਾਣੀ ਨੂੰ ਸੁਣਿਆ ਹੈ। ਬਾਣੀ ਨੂੰ ਸੁਣਨ ਵਾਸਤੇ ਹਿਰਦੇ ਵਿੱਚ ਟਿਕਾਵ ਚਾਹੀਦਾ। ਜਿਸ ਤਰ੍ਹਾਂ ਆਪ ਜੀ ਬੈਠੇ ਹੋ, ਆਪਾਂ ਕਈ ਵਾਰੀ ਇਹ ਚੀਜ਼ ਨੂੰ ਨੋਟਿਸ ਕਰਦੇ ਹਾਂ, ਭਾਈ ਸਾਹਿਬ ਜਿਹੜਾ ਹੁਕਮਨਾਮਾ ਲੈਂਦੇ ਨੇ, ਗੁਰਦੁਆਰਾ ਸਾਹਿਬ ਤੋਂ ਬਾਹਰ ਜਾਂਦੇ ਤੱਕ ਅਸੀਂ ਭੁੱਲ ਜਾਂਦੇ ਹਾਂ ਕਿਹੜੀ ਹੁਕਮਨਾਮਾ ਲਿੱਤਾ ਗਿਆ ਹੈ।
ਜਿਹੜੀ ਕਥਾ ਗੁਰਦੁਆਰਾ ਸਾਹਿਬ ਵਿਖੇ ਹੁੰਦੀ ਹੈ, ਗੁਰੂ ਘਰ ਤੋਂ ਬਾਹਰ ਜਾਂਦੇ ਜਾਂਦੇ ਅਸੀਂ ਭੁੱਲ ਜਾਂਦੇ ਹਾਂ ਗੱਲ ਹੋਈ ਕੀ ਸੀ। ਕੋਈ ਵਿਰਲਾ ਰਹਿੰਦਾ ਹੈ ਜਿਹਨੂੰ ਉਹ ਗੱਲ ਸਮਝ ਆਉਂਦੀ ਹੈ, ਜੇ ਉਹ ਗੱਲ ਨੂੰ ਯਾਦ ਰੱਖ ਪਾਉਂਦਾ ਹੈ। ਅਸਲ ਵਿੱਚ ਸੁਣਨਾ ਉਹਨੂੰ ਕਹਿੰਦੇ ਨੇ। ਸੁਣਨਾ ਸਿਰਫ ਕੰਨਾਂ ਵਿੱਚ ਆਵਾਜ਼ ਪੈਣਾ ਨਹੀਂ, ਸੁਣਨਾ ਹੈ ਹਿਰਦੇ ਵਿੱਚ ਗੱਲ ਨੂੰ ਟਿਕਾ ਲੈਣਾ। ਗਾਵੀਐ ਸੁਣੀਐ। ਹੁਣ ਜਿਹੜਾ ਅਗਲਾ ਸਟੈਪ ਹੈ ਸਭ ਤੋਂ ਜ਼ਰੂਰੀ ਹੈ। ਗਾਵੀਐ ਸੁਣੀਐ ਮਨ ਰੱਖੀਐ ਭਾਉ। ਗਾਵਿਆ ਤਾਂ ਹੈ, ਬਾਣੀ ਪੜ੍ਹ ਤੇ ਸਾਰੇ ਲੈਂਦੇ ਆ, ਸੁਣਨ ਦੀ ਵਾਰੀ ਆਉਂਦੀ ਹੈ। ਸਵਾ ਛੇ ਪਲੀਜ਼, ਕੱਲ ਅਗਲੀ ਵਾਰੀ ਛੇ ਵਜੇ। ਗਾਵੀਐ ਸੁਣੀਐ ਮਨ ਰੱਖੀਐ ਭਾਉ। ਗਾ ਆਪਾਂ ਸਾਰੇ ਲੈਂਦੇ ਆ, ਬੋਲ ਆਪਾਂ ਲੈਂਦੇ ਆ ਬਾਣੀ, ਸੁਣਨ ਦੀ ਵਾਰੀ ਆਏ ਤਾਂ ਵੀ ਆਪਾਂ ਪੂਰੀ ਕੋਸ਼ਿਸ਼ ਕਰਦੇ ਆ ਆਪਾਂ ਬੜੇ ਟਿਕਾਣ ਨਾਲ ਬਹਿ ਕਰਕੇ ਸੁਣੀਏ, ਪਰ ਜਿਹੜੀ ਅਗਲੀ ਚੀਜ਼ ਹੈ ਉਹਦੇ ਉੱਤੇ ਧਿਆਨ ਘੱਟ ਦਿੰਦੇ ਆ। ਗਾਵੀਐ ਸੁਣੀਐ ਮਨ ਰੱਖੀਐ ਭਾਉ, ਮਨ ਦੇ ਅੰਦਰ ਬਾਣੀ ਦਾ ਭਾਵ ਰੱਖੋ। ਅੱਜ ਆਪਾਂ ਕਹਿ ਰਹੇ ਹਾਂ ਸਤਨਾਮ, ਰੱਬ ਸੱਚਾ ਹੈ, ਹਰ ਇੱਕ ਵਿਅਕਤੀ ਨੂੰ ਸੱਚ ਬੋਲਣਾ ਚਾਹੀਦਾ ਹੈ, ਪਰ ਆਪਾਂ ਸੱਚ ਬੋਲਦੇ ਨਹੀਂ। ਅੱਜ ਆਪਾਂ ਕਹਿੰਦੇ ਆ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਆਪਾਂ ਕਹਿੰਦੇ ਹਾਂ ਪਵਨ ਗੁਰੂ ਹੈ, ਪਾਣੀ ਪਿਤਾ ਹੈ, ਇਹ ਧਰਤ ਮਹੱਤ ਸਾਡੀ ਮਾਤਾ ਹੈ, ਪਰ ਆਪਾਂ ਪਟਾਕੇ ਵਜਾ ਕਰਕੇ ਪਵਨ ਗੁਰੂ ਵਿੱਚ ਪ੍ਰਦੂਸ਼ਣ ਵੀ ਫੈਲਾਉਂਦੇ ਹਾਂ। ਇਹ ਮਨ ਵਿੱਚ ਭਾਵ ਰੱਖਣ ਦਾ ਅੰਤਰ ਹੈ। ਆਪਾਂ ਬਾਣੀ ਪੜ੍ਹ ਰਹੇ ਹਾਂ, ਸੁਣ ਰਹੇ ਹਾਂ, ਪਰ ਜਦੋਂ ਮਨ ਵਿੱਚ ਭਾਵ ਰੱਖਾਂਗੇ, ਬਾਣੀ ਨੂੰ ਪੁੱਛੀਏ ਕੀ ਹੋਏਗਾ? ਦੁੱਖ ਪਰਹਰ ਸੁੱਖ ਘਰ ਲੈ ਜਾਏ। ਜਿੱਦਣ ਬਾਣੀ ਨੂੰ ਗਾ ਕਰਕੇ ਸੁਣ ਕਰਕੇ ਮਨ ਵਿੱਚ ਵਸਾ ਲਏਗਾ, ਉਦਣ ਦੁੱਖ ਪਰਹਰ ਸੁੱਖ ਘਰ ਲੈ ਜਾਏ। ਦੁੱਖ ਇੱਥੇ ਰਹਿ ਜਾਣਗੇ, ਸੁੱਖਾਂ ਦੇ ਨਾਲ ਤੇਰਾ ਘਰ ਭਰ ਜਾਏਗਾ। ਅੱਜ ਦੁਨੀਆ ਵਿੱਚ ਕਈ ਜੀਵ ਤੁਹਾਨੂੰ ਮਿਲਣਗੇ, ਕਹਿੰਦੇ ਨੇ ਵੀ ਇੰਨਾ ਨਾਮ ਜਪੋ ਤੁਹਾਨੂੰ ਸੁੱਖ ਮਿਲੇਗਾ, ਇੰਨੀ ਵਾਰੀ ਦੀਵੇ ਜਲਾਓ ਤੁਹਾਨੂੰ ਸੁੱਖ ਮਿਲੇਗਾ, ਫਲਾਣੀ ਥਾਂ ਤੇ ਜਾਓ ਤੁਹਾਨੂੰ ਸੁੱਖ ਮਿਲੇਗਾ, ਭੁੱਖਿਆਂ ਰਹੋ ਤੁਹਾਨੂੰ ਸੁੱਖ ਮਿਲੇਗਾ, ਨੰਗੇ ਪੈਰੀ ਚੱਲੋ ਤੁਹਾਨੂੰ ਸੁੱਖ ਮਿਲੇਗਾ। ਪਰ ਬਾਣੀ ਕੀ ਕਹਿੰਦੀ ਹੈ? ਗਾਵੀਐ ਸੁਣੀਐ ਮਨ ਰੱਖੀਐ ਭਾਉ, ਦੁੱਖ ਪਰਹਰ ਸੁੱਖ ਘਰ ਲੈ ਜਾਓ। ਜਿੰਨੇ ਮਰਜ਼ੀ ਕਾਰਜ ਕਰ ਲਈਏ, ਜਦੋਂ ਤੱਕ ਉਸ ਗੁਰੂ ਦੀ, ਉਸ ਰੱਬ ਦੀ ਉਸਤਤ ਨੂੰ, ਬਾਣੀ ਨੂੰ ਆਪਣੇ ਮਨ ਵਿੱਚ ਨਹੀਂ ਵਸਾਉਂਦੇ, ਉਦੋਂ ਤੱਕ ਸੁੱਖ ਦੀ ਪ੍ਰਾਪਤੀ ਨਹੀਂ। ਤੇ ਸੁੱਖ ਸਾਨੂੰ ਆਪਣੇ ਆਪ ਮਿਲੇਗਾ, ਸਾਨੂੰ ਸੁੱਖ ਲੱਭਣ ਦੀ ਲੋੜ ਨਹੀਂ ਪਏਗੀ।
ਹਜੂਰ ਸਾਹਿਬ ਦੇ ਜਥੇਦਾਰ ਸੰਤ ਬਾਬਾ ਕੁਲਵੰਤ ਸਿੰਘ ਜੀ ਕਿਹਾ ਕਰਦੇ ਨੇ, ਸਾਹਿਬ ਸਭ ਕਾ ਏਕ ਹੈ ਪਰ ਸਾਹਿਬ ਕਾ ਕੋਈ ਏਕ। ਸਾਹਿਬ ਤੇ ਸਾਰਿਆਂ ਦਾ ਇੱਕ ਹੈ, ਪਰ ਸਾਹਿਬ ਦਾ ਕੋਈ ਇੱਕ ਹੈ। ਸਾਹਿਬ ਤੇ ਸਾਰਿਆਂ ਦਾ ਬਣ ਜਾਂਦਾ ਹੈ, ਅਸੀਂ ਸਾਹਿਬ ਦੇ ਨਹੀਂ ਬਣ ਪਾਉਂਦੇ, ਇਹ ਫਰਕ ਹੈ। ਜਦੋਂ ਬਾਣੀ ਨੂੰ ਹਿਰਦਿਆਂ ਵਿੱਚ ਵਸਾ ਲਵਾਂਗੇ, ਉਦੋਂ ਅਸੀਂ ਸਾਹਿਬ ਦੇ ਬਣ ਜਾਵਾਂਗੇ। ਜਦੋਂ ਮਨ ਵਿੱਚੋਂ ਆਵਾਜ਼ ਆਏਗੀ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਬੜੇ ਪ੍ਰੇਮ ਨਾਲ ਪੜ੍ਹਿਆ ਜੇ, ਮੇਰਾ ਮੁਝ ਮੈਂ ਕਿਛ ਨਹੀਂ, ਮੇਰਾ ਮੁਝ ਮੈਂ ਕਿਛ ਨਹੀਂ, ਜਪੋ ਮੇਰਾ ਮੁਝ ਮੈਂ, ਜੋ ਕਿਛ ਹੈ ਸੋ ਤੇਰਾ, ਜੋ ਕਿਛ ਹੈ ਸੋ ਤੇਰਾ, ਜੋ ਕਿਛ ਹੈ ਸੋ ਤੇਰਾ, ਤੁਝ ਕੋ ਸੌਂਪਤੇ, ਤੇਰਾ ਤੁਝ ਕੋ ਸੌਂਪਤੇ, ਜਪੋ ਤੇਰਾ। ਕਿਆ ਲਾਗੈ ਜੀ ਮੇਰਾ, ਕਿਆ ਲਾਗੈ ਜੀ ਮੇਰਾ, ਜਪੋ ਕਿਆ ਲਾਗੈ ਜੀ। ਮਨ ਵਿੱਚ ਭਾਵ ਪੈਦਾ ਹੋਏਗਾ, ਰੱਬਾ ਮੈਂ ਹੈ ਹੀ ਤੇਰਾ। ਜਦੋਂ ਇਹ ਗੱਲ ਆ ਗਈ, ਸਰੀਰ ਮੇਰਾ ਹੈ ਹੀ ਨਹੀਂ, ਸਰੀਰ ਨੂੰ ਦੁੱਖ ਕਾਹਦਾ। ਜਦੋਂ ਗੱਲ ਆ ਗਈ ਮੇਰਾ ਕੁਛ ਹੈ ਹੀ ਨਹੀਂ ਤੇ ਭੁੱਖ ਕਾਹਦੀ। ਜਦੋਂ ਮੰਨ ਲਿਆ, ਮਨ ਵਿੱਚ ਰੱਬ ਬਹਿ ਗਿਆ, ਉਦਣ ਤਨ ਆਪਣੇ ਆਪ ਖਤਮ ਹੋ ਜਾਏਗਾ। ਭਗਤ ਕਬੀਰ ਜੀ ਨੂੰ ਪੁੱਛੋ, ਪਾਂਡੇ ਕਹਿ ਰਹੇ ਨੇ ਤੁਹਾਨੂੰ ਹਾਥੀ ਅੱਗੇ ਸੁੱਟ ਦਵਾਂਗੇ, ਤੁਹਾਨੂੰ ਖਤਮ ਕਰ ਦਿੱਤਾ ਜਾਏਗਾ, ਹਾਥੀ ਅੱਗੇ ਕੁਚਲ ਦਿਆਂਗੇ। ਕਬੀਰ ਜੀ ਕਹਿ ਰਹੇ ਨੇ ਮਨ ਨਾ ਡਰੈ ਤਨ ਕਾਹੇ ਕੋ ਡਰਾਈ। ਮੇਰਾ ਮਨ ਤੇ ਡਰਦਾ ਨਹੀਂ, ਤਨ ਨੂੰ ਕਿਸ ਤਰ੍ਹਾਂ ਡਰਾ ਲਏਗਾ। ਇਹ ਭਗਤ ਕਬੀਰ ਜੀ ਦਾ ਕਹਿਣਾ ਹੈ। ਜਦੋਂ ਮਨ ਜਿੱਤ ਲਿਆ ਫਿਰ ਜੱਗ ਜਿੱਤਿਆ ਜਾਂਦਾ ਹੈ। ਮਨ ਜੀਤੈ ਜੱਗ ਜੀਤ। ਜੱਗ ਨੂੰ ਜਿੱਤਣ ਵਾਸਤੇ ਮਨ ਨੂੰ ਜਿੱਤਣਾ ਪੈਂਦਾ ਹੈ। ਅਗਰ ਆਪਾਂ ਸੁੱਖਾਂ ਦੀ ਪੰਡੇਰ ਚਾਹੁੰਦੇ ਹਾਂ, ਅਗਰ ਆਪਾਂ ਚਾਹੁੰਦੇ ਹਾਂ ਸਾਡੇ ਤੇ ਜਿੰਨਾ ਮਰਜ਼ੀ ਭਾਰ ਟੁੱਟ ਆਏ, ਪਰ ਸਾਡੇ ਵਿੱਚ ਸੁੱਖ ਵਾਲੀ, ਸਮਰਿੱਧੀ ਵਾਲੀ ਜਿਹੜੀ ਤਾਂਘ ਹੈ ਕਦੀ ਖਤਮ ਨਾ ਹੋਏ। ਸਾਡੇ ਉੱਤੇ ਜਿੰਨਾ ਮਰਜ਼ੀ ਮਾੜਾ ਸਮਾਂ ਆ ਜਾਏ, ਪਰ ਸਾਡੇ ਹਿਰਦੇ ਵਿੱਚ ਇੱਕ ਵਿਸ਼ਵਾਸ ਹੋਏ, ਮੈਂ ਰੱਬ ਦਾ, ਰੱਬ ਮੇਰਾ, ਮੇਰਾ ਕੋਈ ਕੁਛ ਨਹੀਂ ਵਿਗਾੜ ਸਕਦਾ। ਉਦੋਂ ਦੁੱਖ ਆਪਣੇ ਆਪ ਜ਼ਿੰਦਗੀ ਤੋਂ ਖਤਮ ਹੋ ਜਾਏਗਾ। ਬਾਣੀ ਨੂੰ ਹਿਰਦਿਆਂ ਵਿੱਚ ਵਸਾਈਏ, ਬਾਣੀ ਪੜ੍ਹੀਏ, ਬਾਣੀ ਸੁਣੀਏ। ਬਾਣੀ ਨੂੰ ਪੜ੍ਹਨਾ, ਬਾਣੀ ਨੂੰ ਗਾਉਣਾ, ਬਾਣੀ ਨੂੰ ਸੁਣਨਾ, ਬਾਣੀ ਨੂੰ ਹਿਰਦਿਆਂ ਵਿੱਚ ਵਸਾਉਣਾ ਜ਼ਿੰਦਗੀਆਂ ਬਦਲ ਦਿੰਦਾ।
ਅੱਜ ਸਮਾਜ ਵਿੱਚ ਨਸ਼ਾ, ਸਮਾਜ ਵਿੱਚ ਬਿਮਾਰੀਆਂ, ਪ੍ਰਦੂਸ਼ਣ, ਕਈ ਤਰ੍ਹਾਂ ਦਾ ਜਿਹੜਾ ਤੁਸੀਂ ਕਹਿ ਸਕਦੇ ਹੋ ਜਿਹੜਾ ਕਲਯੁਗ ਹੈ ਨਾ ਜੀ, ਕਲਯੁਗ, ਇਹਦੇ ਵਿੱਚ ਕਈ ਪਦਾਰਥ ਐਸੇ ਨੇ ਜੋ ਜ਼ਿੰਦਗੀ ਨੂੰ ਖਤਮ ਕਰਦੇ ਨੇ। ਪਰ ਇਸ ਦੁਨੀਆ ਦੇ ਵਿੱਚ ਸਾਨੂੰ ਕੋਈ ਬਚਾ ਸਕਦਾ ਹੈ ਤੇ ਗੁਰੂ ਬਚਾ ਸਕਦਾ ਹੈ। ਇਸ ਦੁਨੀਆ ਦੇ ਵਿੱਚ ਸਾਨੂੰ ਕੋਈ ਭਗਤੀ ਮਾਰਗ ਵਿਖਾ ਸਕਦਾ ਹੈ ਤੇ ਉਹ ਗੁਰੂ ਵਿਖਾ ਸਕਦਾ ਹੈ। ਇਸ ਦੁਨੀਆ ਦੇ ਵਿੱਚ ਸਾਨੂੰ ਕੋਈ ਅਕਾਲ ਪੁਰਖ ਨੂੰ ਸਮਝਾ ਸਕਦਾ ਹੈ ਤੇ ਉਹ ਗੁਰੂ ਸਮਝਾ ਸਕਦਾ ਹੈ। ਗਰੰਟੀ ਹੈ, ਬਾਣੀ ਨੂੰ ਪੜ੍ਹ ਕਰਕੇ ਜੀਵਨ ਵਿੱਚ ਲਾਗੂ ਕਰੀਏ, ਜ਼ਿੰਦਗੀ ਬਦਲੇਗੀ। ਸੋ ਪ੍ਰਣ ਕਰੀਏ, ਆਪਾਂ ਅੱਜ ਤੋਂ ਬਾਣੀ ਪੜ੍ਹਨ ਦਾ ਸ਼ੁਰੂਆਤ ਕਰਾਂਗੇ। ਖੁਦ ਬਾਣੀ ਪੜ੍ਹੀਏ, ਖੁਦ ਬਾਣੀ ਨੂੰ ਸਮਝੀਏ। ਰੋਟੀ ਖਾਣ ਵੇਲੇ ਆਪਾਂ ਖੁਦ ਖਾਂਦੇ ਹਾਂ, ਬਾਣੀ ਪੜ੍ਹਨ ਵੇਲੇ ਸਾਨੂੰ ਭਾਈ ਯਾਦ ਆ ਜਾਂਦਾ, ਬਾਣੀ ਤੇ ਭਾਈ ਪੜ੍ਹੇ। ਜਦੋਂ ਪਿਆਸ ਲੱਗਦੀ ਹੈ, ਜਦੋਂ ਤੱਕ ਪਾਣੀ ਪੀਵਾਂਗੇ ਨਹੀਂ ਪਿਆਸ ਬੁਝੇਗੀ ਨਹੀਂ। ਕਹਿੰਦੇ ਰਹਾਂਗੇ ਪਾਣੀ ਪੀਣ ਨਾਲ ਪਿਆਸ ਬੁਝਦੀ, ਪਾਣੀ ਪੀਣ ਨਾਲ ਪਿਆਸ ਬੁਝਦੀ। ਸੱਚ ਕਰਕੇ ਦੱਸਿਓ ਕਿ ਇਹ ਕਹਿਣ ਦੇ ਨਾਲ ਪਿਆਸ ਬੁਝੇਗੀ? ਕਦੀ ਨਹੀਂ ਬੁਝੇਗੀ। ਪਾਣੀ ਨੂੰ ਪੀਣਾ ਪਏਗਾ ਤਾਂ ਪਿਆਸ ਬੁਝੇਗੀ। ਜਿਸ ਤਰ੍ਹਾਂ ਪ੍ਰਸ਼ਾਦਾ ਆਪਣਾ ਆਪ ਛਕਦੇ ਹੋ, ਉਸ ਤਰ੍ਹਾਂ ਬਾਣੀ ਵੀ ਆਪ ਪੜ੍ਹਿਆ ਕਰੋ। ਐਨੀ ਕੁ ਬੇਨਤੀਆਂ ਪ੍ਰਵਾਨ। ਵਿਚਾਰਾਂ ਕਰਦਿਆਂ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਦਾਸ ਨੂੰ ਆਪਣਾ ਬੱਚਾ ਸਮਝ ਕੇ ਮੁਆਫ ਕਰ ਦੇਣਾ। ਪਰ ਅਗਰ ਪ੍ਰਣ ਕਰਦੇ ਹੋ, ਆਪਾਂ ਅੱਜ ਤੋਂ ਬਾਣੀ ਪੜ੍ਹਾਂਗੇ ਤੇ ਆਪਣੇ ਹਿਰਦਿਆਂ ਵਿੱਚ ਬਾਣੀ ਨੂੰ ਵਸਾਉਣ ਦੀ ਕੋਸ਼ਿਸ਼ ਕਰਾਂਗੇ, ਫਤਿਹ ਦੀ ਸਾਂਝ ਪਾਵਾਂਗੇ। ਮੇਰੇ ਤੋਂ ਜ਼ਿਆਦਾ ਤੁਹਾਡੀ ਆਵਾਜ਼ ਆਣੀ ਚਾਹੀਦੀ ਹੈ। ਤੇ ਫਤਿਹ ਗਜਾਣ ਤੋਂ ਪਹਿਲਾਂ ਇੱਕ ਬੇਨਤੀ ਹੋਰ ਕਰਨੀ ਹੈ। ਜਿਸ ਤਰ੍ਹਾਂ ਕਿ ਹਰ ਹਫਤੇ ਐਤਵਾਰ ਨੂੰ ਆਪਾਂ ਹਫਤਾਵਾਰੀ ਦੀਵਾਨ ਸਜਾਉਂਦੇ ਹਾਂ, ਜਿਹਦਾ ਸਮਾਂ ਸਾਢੇ ਪੰਜ ਤੋਂ ਲੈ ਕਰਕੇ ਸਾਢੇ ਛੇ ਵਜੇ ਤੱਕ ਹੁੰਦਾ ਹੈ। ਹੁਣ ਸਮੇਂ ਨੂੰ ਧਿਆਨ ਵਿੱਚ ਰੱਖ।